ਵੀ ਜਿਹੜਾ ਅਸੀਂ ਰੇਲ ਰੋਕੋ ਅੰਦੋਲਨ ਕਰਨਾ ਹੈਗਾ ਵਾ, ਮੈਂ ਉਹਦੇ ਬਾਰੇ ਤੁਹਾਨੂੰ ਮੋਟੀ ਜਿਹੀ ਜਾਣਕਾਰੀ ਦੇ ਦਿਆਂ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਦੇਵੀਦਾਸਪੁਰਾ, ਰਈਆ, ਕੱਥੂ ਨੰਗਲ, ਜੈਂਤੀਪੁਰ, ਕੋਟਲਾ ਗੁੱਜਰਾਂ, ਜਹਾਂਗੀਰ, ਪੰਧੇਰ ਫਾਟਕ ਔਰ ਇੱਕ ਹੋਰ ਆ ਜੀ। ਇਸੇ ਤਰੀਕੇ ਨਾਲ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਖਡੂਰ ਸਾਹਿਬ, ਤਰਨਤਾਰਨ, ਪੱਟੀ, ਗੁਰਦਾਸਪੁਰ, ਠੀਕ ਆ ਜੀ, ਗੁਰਦਾਸਪੁਰ ਰੇਲਵੇ ਸਟੇਸ਼ਨ ਹੋਊਗਾ, ਭੰਗਾਲੀ, ਬਟਾਲਾ, ਫਤਿਹਗੜ੍ਹ ਚੂੜੀਆਂ, ਇਹ ਵੀ ਹੋਣਗੇ ਜੀ। ਹੁਸ਼ਿਆਰਪੁਰ, ਆਪਣਾ ਹੁਸ਼ਿਆਰਪੁਰ ਸਟੇਸ਼ਨ ਤੇ ਟਾਂਡਾ ਤੇ ਹੋਰ ਵੀ ਬਾਈ ਹੋਣਗੇ। ਜਲੰਧਰ 'ਚ ਜਲੰਧਰ, ਜਲੰਧਰ ਕੈਂਟ, ਫਿਲੌਰ, ਫਗਵਾੜਾ, ਹੋਰ ਵੀ ਥਾਂ ਹੋ ਸਕਦੇ ਜੀ। ਇਸੇ ਤਰੀਕੇ ਨਾਲ ਕਪੂਰਥਲਾ, ਸੁਲਤਾਨਪੁਰ ਲੋਧੀ, ਫਿਰੋਜ਼ਪੁਰ, ਬਸਤੀ ਟੈਂਕਾਂ ਵਾਲੀ, ਗੁਰੂ ਹਰਸਹਾਏ, ਮਖੂ, ਮੱਲਾਂ ਵਾਲਾ, ਇਹ ਹੋਣਗੇ ਜੀ। ਇਸੇ ਤਰੀਕੇ ਨਾਲ ਫਰੀਦਕੋਟ, ਫਰੀਦਕੋਟ ਸਟੇਸ਼ਨ, ਜੈਤੋ, ਇਹ ਹੋਣਗੇ ਜੀ। ਮੋਗਾ, ਮੋਗਾ ਸਟੇਸ਼ਨ, ਡਿਗਰੂ ਔਰ ਹੋਰ ਥਾਵਾਂ ਵੀ ਪਈ। ਮੁਕਤਸਰ ਦੇ ਵਿੱਚ ਮਲੋਟ ਹੋਊਗਾ ਜੀ। ਫਾਜ਼ਿਲਕਾ, ਫਾਜ਼ਿਲਕਾ ਸਟੇਸ਼ਨ ਜੀ। ਬਠਿੰਡਾ, ਰਾਮਪੁਰਾ ਫੂਲ, ਹੋਰ ਥਾਵਾਂ ਵੀ ਹੋ ਸਕਦੀਆਂ ਬਾਈ। ਮਲੇਰਕੋਟਲਾ, ਅਹਿਮਦਗੜ੍ਹ, ਮਾਨਸਾ, ਮਾਨਸਾ ਸਟੇਸ਼ਨ ਹੋਊਗਾ ਜੀ। ਪਟਿਆਲਾ, ਸੁਨਾਮ, ਸ਼ੰਭੂ ਹੋਊਗਾ ਜੀ। ਜਿਹੜੀ ਮੋਹਾਲੀ ਆ, ਇਹ ਬਾਲੜ ਹੋਊਗਾ ਜੀ। ਪਠਾਨਕੋਟ ਦੇ ਵਿੱਚ ਇਹ ਦੀਨਾਨਗਰ ਹੋਊਗਾ ਜੀ। ਲੁਧਿਆਣਾ ਦੇ ਵਿੱਚ ਸਮਰਾਲਾ, ਮੁੱਲਾਂਪੁਰ, ਜਗਰਾਉਂ ਹੋਊਗਾ ਜੀ। ਇਸੇ ਤਰੀਕੇ ਨਾਲ ਤੁਹਾਡਾ ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਭਾਈ ਇਹ ਜਿਹੜੇ ਆ ਲਗਭਗ ਅੰਦੋਲਨ ਹੋਊਗਾ। ਔਰ ਲਗਭਗ ਪੰਜਾਬ ਦੇ ਬਾਈਆਂ ਜ਼ਿਲ੍ਹਿਆਂ ਵਿੱਚ ਲਗਭਗ ਅੰਦੋਲਨ ਹੋਊਗਾ। ਉਸ ਤਰੀਕੇ ਨਾਲ ਤੁਸੀਂ ਦੇਖੋ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਇਸੇ ਤਰੀਕੇ ਨਾਲ ਮੱਧ ਪ੍ਰਦੇਸ਼ ਦੇ ਵਿੱਚ, ਬਿਹਾਰ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ, ਆਪਣਾ ਕੇਰਲਾ 'ਚ, ਤਾਮਿਲਨਾਡੂ ਦੇ ਵਿੱਚ, ਇਸ ਤਰੀਕੇ ਨਾਲ ਕਰਨਾਟਕਾ ਦੇ ਵਿੱਚ, ਤੋਂ ਇਹਦੋਂ ਗਾਂਹ ਤੇਲੰਗਾਨਾ ਦੇ ਵਿੱਚ ਔਰ ਹੋਰਨਾਂ ਦੇਸ਼ ਦੇ ਹਿੱਸਿਆਂ ਦੇ ਵਿੱਚ ਵੀ ਜਿਹੜਾ ਇਹ ਅੰਦੋਲਨ ਹੋਊਗਾ। ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਹੋਰ ਇਹਦੀ ਸ਼ਾਮ ਤੱਕ ਆਪਾਂ ਪੁਸ਼ਟੀ ਕਰ ਦਿਆਂਗੇ। ਤੋਂ ਜਿਹੜਾ ਬਾਰਾਂ ਤੋਂ ਚਾਰ ਵਜੇ ਤੱਕ ਰੇਲ ਰੋਕੋ ਅੰਦੋਲਨ ਹੋਣਾ ਵਾ, ਅਸੀਂ ਉਹਦੀ ਜਾਣਕਾਰੀ ਤੁਹਾਨੂੰ ਦਿੱਤੀ ਆ। ਤੋਂ ਸਾਰਿਆਂ ਆਪਣੇ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਉਹ ਜਿਹੜਾ ਕੱਲ੍ਹ ਦਾ ਰੇਲ ਰੋਕੋ ਅੰਦੋਲਨ ਆ, ਉਹਦੇ ਵਿੱਚ ਹਿੱਸਾ ਲੈਣ।